ਗੁੱਡ ਮਾਰਨਿੰਗ ਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਲੱਗਿਆਂਗੇ ਗਾਜਰ ਪਾਕ ਬਣਾਉਣ। ਤੇ ਹੁਣ ਆਪਾਂ ਪਹਿਲਾਂ ਕਰ ਲਈਏ ਗਾਜਰਾਂ ਵਾਸ਼, ਧੋ ਲਈਏ ਗਾਜਰਾਂ ਨੂੰ। ਤੇ ਆਹ ਪਈਆਂ ਨੇ ਗਾਜਰਾਂ, ਲਿਆਂਦੀਆਂ ਜੀ ਆਪਣੇ। ਲਓ ਜੀ, ਆਹ ਲਿਆਂਦੀਆਂ ਗਾਜਰਾਂ ਆਪਣੇ 25 ਕਿਲੋ। ਸੱਟ ਲਾਂਗੇ ਇਹਦੇ ਵਿੱਚ ਦੁੱਧ ਘੱਟੋ ਘੱਟ ਆਪਾਂ 50 ਕਿਲੋ ਲੱਗ ਜੇ, 60 ਲੱਗ ਜੇ, ਕੁਆਂਟਲ ਹੀ ਲਿਆਵਾਂਗੇ। ਅੱਜ ਸਾਰਿਆਂ ਨੂੰ ਗਾਜਰ ਪਾਕ ਤਾਂ ਖਾਣ ਦੇ ਰੱਜ ਕੇ। ਆਹ ਪਈਆਂ ਨੇ ਜੀ ਗਾਜਰਾਂ ਲਾਲ ਲਾਲ। ਹੁਣ ਕਰਦੇ ਹਾਂ ਆਪਾਂ ਇਹਨਾਂ ਦਾ ਕੱਦੂਕਾਸ। ਆ ਪਾਣੀ ਦੇ ਵਿੱਚ ਸਿੱਟੀਆਂ ਹੋਈਆਂ ਵੀ ਧੋ ਕੇ ਨਾਲ ਹੁੰਦੀ ਕੱਢਾਂਗੇ ਆਪਾਂ। ਤੇ ਕੋਈ ਗੱਲ ਨਹੀਂ, ਇਕੱਲੇ ਜਾਣੇ ਆਪਾਂ ਘਰੇ, ਇਕੱਲੇ ਹੀ ਕਰਾਂਗੇ ਇਹ ਕੰਮ। ਤੇ ਹੁਣ ਕਰਦੇ ਹਾਂ ਫਿਰ ਆਪਾਂ ਕੱਦੂਕਾਸ ਇਹਨੂੰ। ਲਓ ਜੀ ਮਿੱਤਰੋ, ਆਪਣੇ 2 ਸਾਲ ਤਾਂ ਕਰਤੇ ਕੱਦੂਕਾਸ। ਬਣਾ ਤੀ ਨਾ ਗੱਲ, ਹਜੇ ਹੋਰ ਬਥੇਰਾ ਪਿਆ ਕਰਨ ਵਾਲਾ। ਕਰਕੇ ਸਾਹ ਲਵਾਂਗੇ, ਫੇਰ ਬਣੂ ਇਹਦਾ ਗਜਰੇਲਾ ਇਹਦਾ। ਲਓ ਜੀ, ਆ ਗਈਆਂ ਆਪਣੀਆਂ ਬੁੜੀਆਂ ਦਵਾਈ ਲੈ ਕੇ। ਤੇ ਗਾਜਰਾਂ ਦਾ ਆਪਣੇ ਕਰਤਾ ਮਲੀਆਮੇਟ ਕੱਦੂਕਸ। ਤੇ ਆਹ ਗੋਭੀ ਲਿਆਂਦੀ ਸੀਗੀ, ਤੇ ਮੈਂ ਚੱਲ ਗੋਭੀ ਦਾ ਅਚਾਰ ਵੀ ਪਾ ਦਾਂਗੇ। ਤੇ ਆਹ ਮਾਤਾ ਧੋ ਕੇ ਸੁੱਕਣੀ ਪਾ ਰਹੀ ਆ ਮੰਜੇ ਤੇ। ਜਿਹੜਾ ਚੀਜ਼ ਹੱਥ ਲੱਗੇ, ਕਰ ਲੈ ਕੰਮ। ਆਪਾਂ ਤਾਂ ਜੀ ਫੱਟੇ ਚੱਕ ਦਈਦੇ ਨੇ, ਜਿਹੜਾ ਵੀ ਕੰਮ ਲਾਦਾ। ਤੜਕੇ ਦਾ ਲੱਗਿਆ ਹੋਇਆ ਸੀ ਮੈਂ ਵੀ ਕੱਦੂਕਸ ਕਰਨ। ਤੇ ਬਣਾ ਤੀ ਆਪਣੇ ਕੱਦੂਕਸ ਦੀ ਗੱਲ, ਥੋੜ੍ਹੀਆਂ ਰਹਿ ਗਈਆਂ ਤੇ ਉਹ ਵੀ ਕਰਾਂਗੇ। ਤੇ ਆਹ ਗੋਭੀ ਆ।
ਰੋਟੀ ਨਾਲ ਹੀ ਨਹੀਂ ਰੱਜਦਾ ਨਾ।
ਗੋਭੀ ਦੀ ਬਣਾ ਤੀ ਗੱਲ। ਇਹ ਬਸ ਕੱਲ੍ਹ ਨੂੰ ਥੋੜ੍ਹੀ ਥੋੜ੍ਹੀ ਜਿਹੀ ਮੈਂ ਤੋੜ ਦੂੰਗਾ ਇਹਨੂੰ, ਹੋਰ ਥੋੜ੍ਹੀ ਕਰ ਦਾਂਗੇ। ਅਚਾਰ ਇਹਦਾ ਵਧੀਆ ਬਣੂ, ਘੈਂਟ, ਪੂਰਾ ਫੁੱਲ ਸਵਾਦ ਹੁੰਦਾ ਗਾ।
ਅਰੇ ਧੋ ਕੇ ਬਸ ਹੁਣ ਮੈਂ ਕੀ ਕਰਨਾ ਗਾ? ਇਹ ਜਦੋਂ ਹੁਣ ਮੈਂ ਤੁਰੂਗਾ ਜਦ ਮੈਂ ਤੁਰ ਪੂੰਗੀ।
ਅੱਛਾ, ਤੈਂ ਕਿੱਥੇ ਤੁਰਨਾ? ਲਓ ਜੀ ਮਿੱਤਰੋ, ਚੋਰ ਆਪਣੇ ਪੱਟ ਲਈ, ਆਹ ਕਰਤੀ ਤਿਆਰੀ। ਹੁਣ ਪਾਉਣੇ ਆਪਾਂ ਇਹਦੇ 'ਚ ਦੁੱਧ ਤੇ ਲਾ ਕੇ ਅੱਗ ਫਿਰ ਕਰਦੇ ਹਾਂ ਤਿਆਰੀ ਇਹਦੀ ਬਣਾਉਣ ਦੀ। ਤੇ ਆਹ ਪਈਆਂ ਨੇ ਗਾਜਰਾਂ, ਉਹ ਕੀਤੀਆਂ ਹੋਈਆਂ। ਤੇ ਇਹ ਆਪਾਂ ਦੁੱਧ 'ਚ ਪਾ ਕੇ ਉਬਾਲਦੇ ਹਾਂ ਹੁਣ। ਲਓ ਜੀ ਮਿੱਤਰੋ, ਖੋਆ ਤਾਂ ਬਣ ਗਿਆ। ਹੁਣ ਆਪਾਂ ਇਹ ਤੋਂ ਬਾਅਦ ਭੁੰਨਾਂਗੇ ਗਾਜਰਾਂ।
ਗਾਜਰਾਂ ਭੁੰਨ ਕੇ ਫੇਰ ਬਣਾਵਾਂਗੇ ਗੱਲ। ਬਣ ਘੈਂਟ ਗਿਆ ਖੋਆ। ਤੇ ਸਾਲਾ ਖਾਸੇ ਦੁੱਧ ਦੇ ਵਿੱਚੋਂ ਥੋੜ੍ਹਾ ਹੀ ਨਿਕਲਦਾ, ਮੁੱਲ ਦੇ ਦੁੱਧਾਂ ਦਾ ਆਹੀ ਤਾਂ ਯਾਰ ਪੰਗਾ ਹੁੰਦਾ। ਚਲੋ ਕੋਈ ਗੱਲ ਨਹੀਂ, ਦਿਖਾਉਣ। ਲਓ ਜੀ, ਗਾਜਰਾਂ ਦਾ ਪਾਣੀ ਵੀ ਆਪਣੇ ਮਚਾ ਤਾ, ਖੰਡ ਵੀ ਪਾ ਤੀ ਇਹਦੇ 'ਚ। ਤੇ ਮਾਤਾ ਆਪਣੀ ਲੱਗੀ ਹੋਈ ਹੈਗੀ। ਤੇ ਬਣ ਗਈ ਗੱਲਬਾਤ ਘੈਂਟ ਆ, ਦੇਖਿਆ ਆਪਣੇ ਚੈੱਕ ਕਰਕੇ, ਪੂਰਾ ਸਵਾਦ ਆ। ਤੇ ਇਹ 'ਚ ਆਪਾਂ ਅੱਧਾ ਖੋਆ ਪਾ ਦਾਂਗੇ, ਜੇ ਵੱਧ ਗਿਆ ਤਾਂ ਹੋਰ ਲਿਆਵਾਂਗੇ ਆਪਾਂ, ਹੋਰ ਲਿਆ ਕੇ ਪਾ ਦਾਂਗੇ ਜੀ। ਬਣ ਗਈ ਘੈਂਟ ਗੱਲਬਾਤ ਮਿੱਤਰੋ। ਖਾਣਾ ਪੀਣਾ ਵੀ ਰੱਜ ਕੇ ਚਾਹੀਦਾ, ਖਾਣ ਪੀਣ ਨੇ ਨਾਲ ਜਾਣਾ ਇੱਕ ਬਸ ਪਿਆਰ ਨੇ, ਹੋਰ ਕੁਛ ਨਹੀਂ ਹੈਗਾ ਜੀ ਇੱਥੇ, ਠੀਕ ਆ। ਫੋਕੇ ਦਿਖਾਵੇ ਨਾਲੋਂ ਇਹੀ ਵਧੀਆ ਹੈਗਾ, ਜਿਹੜਾ ਬੰਦਾ ਖਾ ਪੀ ਲੇ, ਇੱਕ ਪਿਆਰ ਬਣਾਈ ਰੱਖੇ ਸਭ ਨਾਲ। ਇਹੀ ਦੋ ਚੀਜ਼ਾਂ ਨੇ ਜਿਹੜੀਆਂ ਜ਼ਿੰਦਗੀ 'ਚ ਨਾਲ ਜਾਂਦੀਆਂ ਨੇ, ਹੋਰ ਇੱਥੇ ਕੁਛ ਨਹੀਂ ਹੈਗਾ, ਫੋਕੀ ਮੈਂ ਮੈਂ ਆ ਜੀ। ਲੈ, ਬਣ ਗਈ ਘੈਂਟ ਗੱਲਬਾਤ। ਇਹ ਤੋਂ ਬਾਅਦ ਪਾਉਣੇ ਇਹਦੇ 'ਚ ਆਪਾਂ ਖੋਆ। ਲਓ ਜੀ ਮਿੱਤਰੋ, ਬਣ ਗਿਆ ਘੈਂਟ, ਪੂਰਾ ਘੈਂਟ ਬਣਿਆ, ਸਵਾਦ ਪੂਰਾ ਫੁੱਲ ਬਣਿਆ ਗਾਜਰ ਪਾਕ। ਆਹ ਇੱਕ ਥਾਲ ਭਰ ਗਿਆ, ਦੋ ਥਾਲ ਭਰ ਗਏ, ਆਹ ਇੱਕ ਪਰਾਤ ਭਰ ਗਈ। ਲੈ ਵੀ ਮਿੱਤਰੋ, ਹੁਣ ਬੇਬੇ ਬਾਪੂ ਨੂੰ ਫੁੱਲ ਹੀ ਟਕਾ ਕੇ ਰੱਖਣਾ ਆਪਣੇ ਵੀ ਰੱਜ ਕੇ ਖਾਣ, ਨਜ਼ਾਰੇ ਲੈਣ ਤਕੜੇ ਹੋ ਕੇ। ਖਾਣ ਪੀਣ ਨਾਲ ਹੀ ਜ਼ਿੰਦਗੀ ਆ। ਲਓ ਜੀ, ਬਣ ਗਈ ਘੈਂਟ ਗੱਲਬਾਤ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਹੁਣ ਆ ਗਏ ਆਪਾਂ ਖੇਤ, ਮੋਟਰ ਚੱਲੀ ਜਾਂਦੀ ਆ। ਤੇ ਮੈਂ ਚੱਲ ਨਾਲੇ ਆਪਣਾ ਗੇੜਾ ਹੋ ਜਾਊਗਾ, ਨਾਲੇ ਦੇਖ ਆਉਣੇ ਜਾ ਕੇ ਮੋਟਰ। ਤੇ ਨਾਲੇ ਜਿਹੜੀ ਆਪਾਂ ਨੇ ਤੁਹਾਨੂੰ ਖੁਸ਼ਖਬਰੀ ਦੇਣੀ ਹੈਗੀ ਜੀ, ਉਹ ਇਹ ਹੈਗੀ ਵੀ ਆਪਾਂ ਦੇਖ ਰਹੇ ਜੀ ਇਹ ਟਰੈਕਟਰ ਖੇਤੀਬਾੜੀ ਵਾਸਤੇ। ਤੇ ਜਿਹੜਾ ਆਪਣਾ ਘਰ ਵਾਲਾ ਟਰੈਕਟਰ ਸੀਗਾ, ਉਹ ਵੰਡ 'ਚ ਚਾਚੇ ਕਿਆਂ ਨੂੰ ਆ ਗਿਆ, ਤਾਂ ਕਰਕੇ ਫਿਰ ਆਪਣੇ ਟਰੈਕਟਰ ਹੁਣ ਹੋਰ ਲੈ ਲਿਆ। ਤੇ ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਚੈਨਲ ਨੂੰ ਯਾਰ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਹੀ ਬਹੁਤ ਵੱਡੀ ਸਪੋਰਟ ਹੁੰਦੀ ਹੈ ਜੀ। ਤੇ ਮੋਟਰ ਆਪਣੀ ਚੱਲੀ ਜਾ ਰਹੀ ਹੈ। ਉਹ ਇਹ ਆ ਗਈ ਆਪਣੀ ਮੋਟਰ, ਚੱਲਦੀ ਆ, ਮਾਰਦੀ ਆ ਆਠੇ, ਤੜਕੇ ਪਾਣੀ ਛੱਡਿਆ ਹੋਇਆ ਹੈਗਾ। ਤੇ ਐਤਕੀ ਆਪਣੇ ਮੋਟਰ ਪਾਤੀ ਵੱਡੀ, ਪਹਿਲਾਂ ਛੋਟੀ ਮੋਟਰ ਸਿੱਟੀ ਹੋਈ ਸੀ, ਇੱਕ ਮੋਟਰ ਆਪਣੀ ਉਹ ਆ ਗਈ। ਆਹ ਜਾਮਣ ਦੇ ਕੋਲੇ ਆ ਗਈ।
ਕਣਕ ਤਾਂ ਘੈਂਟ ਹੈਗੀ, ਕਣਕ ਦੀ ਗੱਲਬਾਤ। ਆਹ ਆਪਣਾ ਜੁਗਾੜ ਮਿੱਟ ਇੱਧਰ ਹੀ ਗਿਆ ਵਾ ਪੱਕੇ ਖਾਲ 'ਚ ਹੀ। ਇੱਥੋਂ ਪਾਣੀ ਐ ਖਾਲ ਨੂੰ ਨਿਕਲ ਜਾਂਦਾ ਤੇ ਜੇ ਖਾਲ ਚੋਂ ਬੰਦ ਕਰਕੇ ਉਹ ਇੱਧਰ ਦੀ ਆਪਣੇ ਗਾਹਾਂ ਭੇਜਣਾ ਤਾਂ ਥੱਲੋਂ ਦੀ ਪਾ ਕੇ ਤੇ ਪੁਲੀ ਥੱਲੋਂ ਦੀ ਪਾ ਕੇ ਆ ਉਹਦੇ ਵਿੱਚ ਦੀ ਕੱਢਿਆ ਹੋਇਆ ਹੈਗਾ, ਇਹ ਇੱਧਰ ਨੂੰ ਨਿਕਲ ਜਾਂਦਾ। ਤੇ ਬਾਕੀ ਗੱਲਬਾਤ ਤਾਂ ਮਿੱਤਰੋ ਘੈਂਟ ਆ ਗਈ। ਬਸ ਯਾਰ ਆਪਣਾ ਸੁਪਨਾ ਸੀਗਾ ਵੀ ਟਰੈਕਟਰ ਆਪਦਾ ਲੈਣਾ ਹੈਗਾ ਤੇ ਉਹ ਦਿਨ ਮਾਲਕ ਦੀ ਕਿਰਪਾ ਨਾਲ ਆ ਗਿਆ, ਪਰਮਾਤਮਾ ਨੇ ਆਪਣੀ ਸੁਣ ਲਈ ਤੇ ਆਪਾਂ ਨੇ ਆਪਦਾ ਟਰੈਕਟਰ ਲੈ ਆਂਦਾ। ਤੇ ਕੱਲ੍ਹ ਨੂੰ ਲਿਆਉਣਾ ਆਪਾਂ ਨੇ ਹੱਕ ਕੇ ਸੰਗਰੂਰ ਤੋਂ, ਸੰਗਰੂਰ ਖੜ੍ਹਾ ਗਾ ਤੇ ਕੱਲ੍ਹ ਨੂੰ ਹੱਕ ਕੇ ਲੈ ਕੇ ਆਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਚਲੋ ਆਪਾਂ ਨੂੰ ਤਾਂ ਹੁਣ ਵਧਾਈਆਂ ਬਣਦੀ ਨੇ ਤੇ ਨਾਲ ਨਾਲ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ ਜੀ। ਪਰਮਾਤਮਾ ਸਭ 'ਤੇ ਹੀ ਚੰਗਾ ਦਿਨ ਲਿਆਵੇ, ਸਭ ਨੂੰ ਹੀ ਜੋ ਖੁਸ਼ੀ ਚਾਹੁੰਦਾ ਮਿਲੇ। ਤੇ ਯਾਰ ਆਪਾਂ ਪਰਸੋਂ ਗਏ ਸੀਗੇ ਸਾਬੋ ਕੀ ਤਲਵੰਡੀ ਤੇ ਉੱਥੇ ਇੱਕ ਬਾਈ ਨੇ ਸੱਦਿਆ ਸੀ, ਕਹਿੰਦਾ ਮੇਰੇ ਕੋਲ ਟਰੈਕਟਰ ਖੜ੍ਹਾ ਗਾ ਏਸੀ, ਤੇ ਉਹਦਾ ਟਰੈਕਟਰ ਦੇਖਣ ਗਏ ਸੀ ਆਪਾਂ, ਡੀਲਰ ਹੀ ਸੀ ਬਾਈ। ਤੇ ਉਹ ਟਰੈਕਟਰ ਆਪਾਂ ਨੂੰ ਫਿੱਟ ਨਹੀਂ ਬੈਠਿਆ, ਕਿਉਂਕਿ ਦਿਖਾਇਆ ਤਾਂ ਯਾਰ ਕੁਛ ਹੋਰ ਹੋਇਆ ਸੀਗਾ ਤੇ ਜਦੋਂ ਕੋਲੇ ਜਾ ਕੇ ਆਪਾਂ ਨੇ ਦੇਖਿਆ ਤੇ ਗੱਲਬਾਤ ਹੋਰ ਨਿਕਲੀ, ਥਾਂ ਥਾਂ ਤੋਂ ਲੀਕ ਹੋਇਆ ਪਿਆ ਸੀਗਾ, ਤਾਂ ਕਰਕੇ ਫਿਰ ਆਪਾਂ ਨੂੰ ਫਿੱਟ ਨਹੀਂ ਬੈਠਿਆ ਤੇ ਆਪਾਂ ਨੇ ਕੈਂਸਲ ਕਰਤਾ ਲੈਣਾ। ਤੇ ਕੱਲ੍ਹ ਵੀ ਗਏ ਸੀ ਆਪਾਂ ਬਰਨਾਲਾ ਮੰਡੀ 'ਤੇ ਵੀ ਜੇ ਉਹ ਇੱਥੋਂ ਕੋਈ ਮਿਲ ਜੇ, ਕਿਉਂਕਿ ਆਪਾਂ ਜਦੋਂ ਵੀ ਯਾਰ ਕੋਈ ਸੰਦ ਲੈਂਦੇ ਹੈਗੇ, ਪਰਖ ਕੇ ਗੌਰ ਕਰਕੇ ਲੈਣਾ ਚਾਹੀਦਾ, ਕਿਉਂਕਿ ਪੈਸੇ ਲੱਗੇ ਦਾ ਮੁੱਲ ਫੇਰ ਹੀ ਪੈਂਦਾ ਗਾ ਜੇ ਚੀਜ਼ ਵਧੀਆ ਮਿਲ ਜੇ, ਹੈ ਨਾ। ਤੁਰ ਫਿਰ ਕੇ ਆਪਾਂ ਨੂੰ ਇੰਨਾ ਕੁ ਜ਼ਰੂਰ ਆ ਵੀ ਚੀਜ਼ ਤੁਰ ਫਿਰ ਕੇ ਮਿਲ ਜਾਂਦੀ ਹੁੰਦੀ ਹੈ ਜੇ ਆਪਾਂ ਗੌਰ ਕਰਕੇ ਲਈਏ ਦੇਖ ਕੇ। ਜਲਦਬਾਜ਼ੀ ਤਾਂ ਯਾਰ ਫਿਰ ਇਹੀ ਹੁੰਦਾ ਵੀ ਹੈ ਨਾ, ਚੀਜ਼ ਆਪਣੇ ਕਰਮਾਂ ਦੀ ਚੰਗੀ ਵੀ ਨਿਕਲ ਆਵੇ ਤੇ ਮਾੜੀ ਵੀ ਹੋ ਸਕਦਾ ਹੈ ਨਾ। ਚੱਲੀ ਜਾਵੇ ਤਾਂ ਉਹ ਚੰਗਾ ਚੱਲੀ ਜਾਵੇ ਤੇ ਨਹੀਂ ਕਰਮਾਂ ਦੇ ਸਿਰ 'ਤੇ ਆ ਵੀ ਇਹ ਨਾ ਚੰਗੀ ਚੱਲੇ ਤਾਂ ਕੀ ਕਹਿ ਸਕਦੇ ਹਾਂ, ਹੈ ਨਾ। ਤਾਂ ਕਰਕੇ ਆਪਣੇ ਲੈਤਾ ਗਾ ਪੂਰਾ। ਪਹਿਲਾਂ ਵੀ 6-7 ਮਹੀਨੇ ਤੋਂ ਫਿਰ ਹੀ ਰਹੇ ਸੀ ਆਪਾਂ ਟਰੈਕਟਰ ਦੀ ਭਾਲ ਦੇ ਵਿੱਚ, ਤੇ ਜਾਣੀ ਕਿ ਆਪਾਂ ਨੂੰ ਯਾਰ ਲੱਗ ਗਿਆ 6-7 ਮਹੀਨਿਆਂ ਬਾਅਦ ਚੀਜ਼ ਮਿਲ ਗਈ, ਜਾਣੀ ਕਿ ਵਧੀਆ ਮਿਲ ਗਈ, ਹੈ ਨਾ। ਆਪਣੀ ਖੇਤੀਬਾੜੀ ਦਾ ਡੰਗਾ ਵਧੀਆ ਸਾਰੀ ਜਾਊਗਾ। ਤੇ ਐਂ ਆਪਣੇ ਕਿਹੜਾ ਵਾਹਣ ਜ਼ਿਆਦਾ, 4-5 ਕਿੱਲਿਆਂ ਦੀ ਖੇਤੀ ਹੈਗੀ। ਖੇਤੀਬਾੜੀ ਕਰਕੇ ਆਪਣੇ ਅੰਦਰ ਲਾ ਦੇਣਾ, ਜਾਂ ਆਪਾਂ ਬਸ ਇਹ ਯਾਤਰਾ ਲਈ ਮੇਨ ਹੈਗਾ ਵੀ ਆਪਾਂ ਯਾਤਰਾ ਉਤਰਾ 'ਤੇ ਜਾਇਆ ਕਰਾਂਗੇ, ਹੈ ਨਾ। ਜਾਂਦੇ ਹਾਂ ਹੁਣ ਵੀ ਹਰੇਕ ਸਾਲ, ਪਰ ਆਪਣੇ ਕੋਲ ਟਰੈਕਟਰ ਨਹੀਂ ਸੀ ਹੈਗਾ ਤੇ ਤਾਂ ਕਰਕੇ ਆਪਾਂ ਗੱਡੀ ਲੈ ਜਾਂਦੇ ਸੀਗੇ। ਲਓ ਜੀ, ਖੇਤੋਂ ਚੱਲ ਕੇ ਪਹੁੰਚ ਗਏ ਆਪਾਂ ਪਿੰਡ, ਆਪਣੇ ਅੱਡੇ 'ਤੇ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ ਕੋਲ। ਤੇ ਇਹ ਆ ਗਿਆ ਆਪਣੇ ਪਿੰਡ ਦਾ ਗੁਰਦੁਆਰਾ ਜੀ। ਇਹ ਹੈ ਜੀ ਸਾਡੇ ਪਿੰਡ ਦਾ ਗੁਰਦੁਆਰਾ ਟਾਹਲਾ ਸਾਹਿਬ। ਅੰਦਰ ਤਾਂ ਆਪਾਂ ਹੁਣ ਤਾਂ ਨਹੀਂ ਗਏ ਹੈਗੇ, ਕਿਉਂਕਿ ਸਿਰ ਤੇ ਯਾਰ ਟੋਪੀ ਲੈਤੀ ਹੋਈ, ਟੋਪੀ ਲੈ ਕੇ ਆਪਾਂ ਨੂੰ ਵਧੀਆ ਨਹੀਂ ਲੱਗਦਾ ਹੈਗਾ।